ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਬਾਬਾ ਬਕਾਲਾ। ਅੱਜ ਵੀ ਵੀਰੇ ਨਾਲ ਕੋਈ ਅੱਠ ਦਸ ਲਗਭਗ ਪਸ਼ੂ ਸੇਲ ਆ, ਨਾਲ ਗਾਵਾਂ ਵੀ ਹੈਗੀਆਂ, ਚਲੋ ਮੱਝਾਂ ਹੁੰਦੀਆਂ ਹੁੰਦੀਆਂ ਜੀ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ, ਇਹਨਾਂ ਪ੍ਰਾਈਸ ਕੀ ਆ, ਕੀ ਮਿਲਕ ਰਿਕਾਰਡ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਜੀ, ਵਧੀਆ ਵਧੀਆ।
ਅੱਜ ਬਾਈ ਦੂਜੀ ਗਏ ਚਲੇ ਕਿਤੇ?
ਹਾਂਜੀ, ਉਹ ਗਏ ਕਿਤੇ ਮਾੜਾ ਜਿਹਾ।
ਚਲੋ ਚਲੋ ਚਲੋ, ਤੁਹਾਡੀ ਡਿਊਟੀ ਲਾ ਗਏ ਹੈਂ।
ਹਾਂਜੀ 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 ਹਾਂਜੀ।
ਤੇ ਅੱਜ ਫਿਰ ਕਿੰਨੇ ਆ ਜੀ?
ਅੱਜ ਅੱਠ ਆ ਜੀ।
ਚਲੋ ਕਰੀ ਸ਼ੁਰੂ ਫਿਰ, ਕਿੱਧਰ ਲੱਗੀ?
ਹਾਂਜੀ ਹਾਂਜੀ ਹਾਂਜੀ, ਇਧਰੋਂ ਕਰ ਲਈਏ।
ਇੱਧਰੋਂ ਹੀ ਆ ਜਾਓ ਗਾਵਾਂ।
ਹਾਂਜੀ
ਇਹ ਸੂਈ ਹੈ ਜੀ?
ਹਾਂਜੀ, ਅੱਜ ਸਵੇਰੇ ਸੂਈ ਹੈ, ਜੇਰ ਉਹ ਪਈ ਇਹਦੀ, ਜੇਰ ਸੁੱਟਤੀ ਇਹਨੇ ਤੇ ਘੰਟਾ ਕੁ ਜੇ ਸੁੱਟ ਕੇ ਰਹੀ, ਸਵੇਰੇ ਸੂਈ ਆ।
ਅੱਛਾ ਠੀਕ ਆ, ਠੀਕ ਆ। ਘੰਟਾ ਕੀ ਹੋਇਆ ਨਾ ਜੀ।
ਹਾਂਜੀ, ਸਵੇਰੇ ਚਾਰ ਵਜੇ ਦੀ ਸੂਈ ਆ।
ਲਓ ਵੇਖੋ ਜੀ ਕਰੋ ਚੁਆ ਚੁ ਵਧੀਆ ਨਿਕਲਿਆ ਜੀ।
ਚਵਾਈ ਵੀ ਵਧੀਆ ਨਿਕਲੀ ਆ, ਮੱਛੀ ਬਾਹਰ ਖਰੀ ਖੁਰੀ ਆ, ਥੋੜੀ ਸੂਸਾ ਲੱਗਾ ਵਾ, ਉਹਦਾ ਮੱਛੀ ਵਧੀਆ ਵਾ।
ਹਾਂਜੀ ਹਾਂਜੀ, ਬਸ ਠੀਕ ਆ। ਆਜੋ ਆਜੋ ਬਾਈ। ਬੱਚਾ ਕਿ ਬੱਚੀ ਜੀ?
ਨਹੀਂ ਨਹੀਂ, ਬੱਚਾ ਦਿੱਤਾ ਜੀ।
ਬਸ ਠੀਕ, ਮੂੰਹ ਮਾ ਦਿਖਾ ਦਿਓ। ਬਸ ਠੀਕ ਠੀਕ, ਚਲੋ ਲੈ ਚਲੋ।
ਮੂੰਹ ਮਾ ਖਾਲੀ
ਬਸ ਠੀਕ ਹੈ ਜੀ,
ਇੱਥੇ ਰਹਿੰਦੇ ਮਗਰੀ
ਬਸ ਕੋਈ ਨਹੀਂ। ਆ ਹੈ ਨਾ ਯਾਰ, ਓਕੇ, ਲੈ ਜਾਓ ਲੈ ਜਾਓ ਲੈ ਜਾਓ।
ਜੇ ਇਹਨੇ ਸੁੱਟੀ ਆ।
ਤੇ ਬਾਈ ਜੀ ਫਿਰ ਇਹਦੀ ਕੀਮਤ ਜਾਇਜ਼ ਹੀ ਰੱਖਿਆ ਜੇ?
ਕੀ ਜਾਇ ਰੱਖੀਏ ਮੁੱਲ ਤੇ ਸੱਠ ਪੈਂਹਠ ਭਾਵੇਂ ਕਰੀ ਜਾਈਏ ਤੇ ਪਚਵੰਜਾ ਦੀ ਦੇ ਦਈਏ, ਹੋਰ ਕਰ ਦਈਏ, ਚਾ ਬਵੰਜਾ ਦੀ ਗੱਲ।
ਹਾਂਜੀ ਹਾਂਜੀ, ਹੋਰ ਕਰ ਦਿਓ ਮਾਨ ਦਾ, ਬਿਲਕੁਲ ਇੱਕੋ ਹੀ ਗੱਲ ਆ। ਚਲੋ ਜਾਣ ਦਿਓ, ਠੀਕ ਹੈ ਰੇਟ।
ਠੀਕ ਹੈ।
ਆ ਜਾਓ। ਤੇ ਆਹ
ਇਹ ਵੱਛੀ ਵੱਡੀ ਆ, ਦੂਜਾ ਸੂਆ ਵੱਛੀ ਇਹ ਵੀ ਗੱਭਣਾ ਤਿਆਰ ਹੀ ਆ, ਦਿਹਾੜੀ ਡੰਗ ਤੇ ਦੋ ਚਾਰ ਦਿਨ ਲਾਜੂ।
ਗੱਬਣ ਲੋ। ਤੇ ਬਾਈ ਜੀ ਦੁੱਧ ਕਿੰਨਾ ਕਰੂਗੀ ਇਹ?
ਇਹ ਦੁੱਧ ਚੌਵੀ ਪੱਚੀ ਕਿਲੋ ਦੇ ਦੂਗੀ।
ਚੌਵੀ ਪੰਜ ਭਲਾ ਭਲਾ ਜੇ ਪਾਈ ਬੈਠਾ ਨਾ ਜੀ।
ਵੱਛੀ ਵੱਡੀ ਆ ਭਰਾਵਾ, ਕੀਤੀ ਵੱਛੀ ਤੇ ਬਣਨਾ ਹਜੇ ਬਹੁਤ ਜ਼ਿਆਦਾ, ਵੱਛੀ ਤੇ ਬਣਨਾ ਬੁਣਨਾ ਬੜੀ ਆ।
ਹੂੰ ਬੰਨਾ ਹੈ। ਆ ਜਾਓ ਆ ਜਾਓ ਵੀਰੇ, ਕਮਾਓ। ਬਸ ਠੀਕ ਆ, ਦੇਖੋ ਆ ਜਾਓ।
ਆਇਆ ਬੇਟੀ ਲੈ ਹੈ।
ਨਹੀਂ ਮਾਲ ਵੀ ਤੁਹਾਡਾ ਸੋਹਣਾ ਹੁੰਦਾ, ਰੇਟ ਵੀ ਜਾਇਜ਼ ਹੀ ਹੁੰਦਾ, ਰੇਟ ਨਾਲ ਹੀ ਆ ਸਾਰਾ ਫਿਰ ਜੀ।
ਹਾਂਜੀ ਹਾਂਜੀ। ਨਹੀਂ ਨਹੀਂ, ਭਾਅ ਨੇ ਭਾਅ ਨੇ ਪਾਈਦਾ, ਜ਼ਿਆਦਾ ਮੁੱਲ ਨਹੀਂ ਪਾਈਦਾ।
ਹਾਂ ਭਾਅ ਬਿਲ ਬਿਲਕੁਲ ਜੀ ਬਿਲਕੁਲ। ਤੇ ਬਾਜੀ ਫਿਰ ਇਹਦੀ ਕੀਮਤ ਆ?
ਇਹਦਾ ਮੁੱਲ ਤੇ ਭਾਵੇਂ ਪਝੱਤਰ ਪਾ ਲਈਏ ਤੇ ਪੈਂਹਠ ਦੀ ਦੇ ਦਾਂਗੇ।
ਹਾਂਜੀ, ਪੈਂਹਠ ਹਜ਼ਾਰ ਦੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਜਾਣ ਦੋ। ਆ ਗੱਬਣਾ
ਇਹ ਗੱਭਣਾ
ਰੋਕ ਜੀ, ਰੋਕ ਜੀ, ਮਾੜਾ
ਖੜ
ਲਾਲ ਰੈੱਡ ਨਸਲ ਦੀ
ਜਿਹਾ।
ਜੋ, ਕਰ ਲਓ ਕਰ ਲਓ ਕਰ ਕਰ ਲਓ ਕਰ ਲਓ।
ਆ। ਗੋਹਾ ਥੋੜਾ ਗੋਹਾ ਕਰ ਲੈਂਦੇ।
ਇਹ ਕਿੰਨੇ ਟਾਈਮ ਲਾਊਗੀ ਜੀ?
ਇਹ ਵੀ ਪੰਜ ਚਾਰ ਦਿਨ ਤੇ ਖੜੀ ਆ।
ਪੰਜ ਚਾਰ ਦਿਨ।
ਹਾਂ, ਬੜੇ ਜ਼ੋਰ ਨਾਲ ਪੰਜ ਚਾਰ ਦਿਨ।
ਚਲੋ ਤੋਰੋ ਜੀ।
ਦੁੱਧ ਵਾਲੀ ਆ, ਰੈੱਡ ਨਸਲ ਦੀ ਆ, ਦੁੱਧ ਦਾ ਤੈਨੂੰ ਬਾਹਲੀ ਖਰੀ ਆ।
ਹਾਂ ਬਸ ਠੀਕ ਹੈ, ਬਸ ਠੀਕ ਹੈ ਜੀ।
ਦੁੱਧ ਵੀਹ ਬਾਈ ਕਿਲੋ ਸੌਖਾ ਚਵਾ ਦੇ। ਹਾਂਜੀ
ਨਹੀਂ ਚੰਗੀ ਹੈ ਜੀ।
ਹਾਂਜੀ
ਆ ਜਾਓ ਵੀਰੇ, ਬਸ ਠੀਕ ਆ। ਵੇਖੋ ਉਹਦੇ ਨਾਲੇ ਨਾਲੇ ਵੇਖੋ ਦੁੱਧ ਵਾਲੀ ਪੈਪ। ਹਾਂਜੀ ਫਿਰ ਬੋਲੋ।
ਹਾਂਜੀ। ਬੋਲੇ ਤੇ ਇਹਦਾ ਵੀ ਭਾਵੇਂ ਸੱਠ ਕਰੀਏ, ਪੈਂਹਠ ਕਰੀਏ, ਪਚਵੰਜਾ ਦੀ ਦੇ ਦਈਏ, ਪਚਵੰਜਾ ਦੀ ਦੇ ਦਈਏ, ਚਾ ਬਵੰਜਾ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੇ, ਇਹ ਵੀ ਬਵੰਜਾ ਹੀ ਜਾਣ ਦੋ। ਬਸ ਠੀਕ ਆ।
ਠੀਕ ਹੈ ਜੀ।
ਚਲੋ ਇਹ ਜੀ
ਇਹ ਸੂਈ ਹੈ ਜੀ, ਇਹਦਾ ਵੱਛਾ ਆ।
ਅੱਛਾ ਆਲਾ ਕਿੰਨਾ ਟਾਈਮ ਹੋ ਗਿਆ?
ਹਾਂਜੀ, ਸੂਆ ਇਹਨੂੰ ਵੀਹ ਪੱਚੀ ਦਿਨ ਦੀ ਹੋ ਗਈ ਆ।
ਦੁੱਧ ਸਹੀ ਕਿੰਨਾ? ਬਿਲਕੁਲ ਦਸ ਕਿਲੋ।
ਉਹਦੇ ਕੋਲ ਮਿੰਤੀ ਦਾ ਦਸ ਕਿਲੋ, ਵੱਧ ਨਹੀਂ, ਦਸ ਕਿਲੋ ਪੱਕਾ ਆ।
ਵੇਖੋ ਜੀ ਦਸ ਕਿਲੋ ਦੁੱਧ ਆ ਮਿੰਤੀ ਵਾਲਾ, ਵੇਖੋ।
ਹਾਂ, ਜ਼ਿਆਦਾ ਦੁੱਧ ਨਹੀਂ, ਦੁੱਧ ਦਸ ਕਿਲੋ ਐ ਡੰਗ ਚ ਸਹੀ ਆ।
ਹਾਂ ਦਸ ਕਿਲੋ ਬਿਲਕੁਲ ਜਿਹੜਾ ਸਹੀ ਹੈ ਨਾ। ਬਸ ਠੀਕ ਆ,
ਹੈ ਸੀਲ ਸਾਊ ਆ ਤੇ ਠੰਡੀ ਧੀਰੀ ਬੜੀ, ਚਵਾਈ ਦੀ ਪੋਲੀ ਵਧੀਆ।
ਬਸ ਠੀਕ ਠੀਕ ਆ।
ਉਹ ਵੱਡੀ ਵੱਛੀ ਠਾਲ ਦੇ।
ਤੇ ਬਾਈ ਜੀ ਫਿਰ ਇਹਦੀ ਕੀਮਤ ਆ
ਇਹਦਾ ਮੁੱਲ ਤੇ ਭਾਵੇਂ ਪੈਂਤੀ ਕਰੀਏ, ਚਾਲੀ ਕਰੀਏ, ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਹਾਂਜੀ, ਤੀਹ ਦੀ ਦੇ ਦਾਂਗੇ।
ਚਲੋ ਜਾਣ ਦੋ, ਕੀ ਹੋਰ ਕਰ ਦੋਗੇ?
ਠੀਕ ਹੈ ਜੀ, ਛੋਟ ਛਾਟ ਕਰ ਦਾਂਗੇ, ਹੋਰ ਕੀ, ਹਜ਼ਾਰ ਘੱਟ ਕਰ ਦਾਂਗੇ।
ਇਹ ਹਜ਼ਾਰ ਜਾਣ ਦੋ। ਇਹ ਗੱਬਣ।
ਇਹ ਝੋਟੀ ਦੋਂਦੀ ਆ, ਪਹਿਲਾ ਸੂ ਪਹਿਲਾ ਸੂਆ ਗੱਭਣਾ ਤੇ ਝੋਟੀ ਦੇ ਦਿਨ ਪੰਜੀ ਛੱਬੀ ਰਹਿੰਦੇ ਆ, ਟਾਈਮ ਤੇ ਤਰੀਕ ਤੇ ਪੂਰੇ ਹੋਣ ਚ ਪੱਚੀ ਛੱਬੀ ਦਿਨ ਕੱਚੀ ਆ।
ਲੋ ਜੀ, ਦੋ ਦੰਦ, ਪਹਿਲਾ ਸੂਆ, ਗੱਬਣ ਝੋਟੀ। ਅੱਛਾ ਠੀਕ ਹੈ। ਉਹ ਨੀਲੀ ਨੂੰ ਬੰਦ ਹੀ ਕਰਦੀਆਂ ਕਿ ਮਿਲਦੀ ਹੀ ਨਹੀਂ।
ਹਾਂਜੀ, ਨੀਲੀ ਆ, ਪਰ ਨੀਲੀ ਥੋੜੀ ਜਿਹੀ ਘੱਟ ਆ, ਬਾਕੀ ਦਾ ਪਿਓਰ ਨੀਲੀ ਦੀ ਆ।
ਨੀਲੀ ਨੂੰ ਨੀਲੇ ਨਹੀਂ ਮਿਲਦੀਆਂ ਨੀਲੀਆਂ।
ਹਾਂਜੀ, ਹੈ ਨੀਲੀ ਘੱਟ ਮਿਲੀ ਨਹੀਂ ਐਤਕੀ ਨੀਲੀ।
ਹੁਣ ਗੇੜਾ ਬਹੁਤ ਕੱਢਦੇ ਹੋ ਨਾ, ਮਿਲਦੀਆਂ ਘੱਟ ਆ ਨਾ।
ਨੀਲੀ ਕੱਟੀ ਦੋਂਦੀ ਆ, ਕੱਟੀ ਬਹੁਤ ਚੰਗੀ ਆ।
ਇਹਦੀ ਫਿਰ ਕੀਮਤ?
ਮੁੱਲ ਤੇ ਭਾਵੇਂ ਪਝੱਤਰ ਕਰਾ ਲਈਏ ਤੇ ਪੈਂਹਠ ਦੀ ਦੇ ਦਾਂਗੇ।
ਹੂੰ
ਹਾਂ ਹਾਂ, ਚਾਹੇ ਹਜ਼ਾਰ ਹੋਰ ਛੋਟ ਕਰ ਦਾਂਗੇ, ਹੋਰ ਕੀ ਆ, ਹਜ਼ਾਰ ਕਰ ਦਾਂਗੇ।
ਹੋਰ ਛੱਡ ਅੱਪੀ ਇੱਕੋ ਹੀ ਗੱਲ ਹਜ਼ਾਰ। ਚਲੋ ਜਾਣ ਦੋ।
ਹਾਂਜੀ ਹਾਂਜੀ।
ਤੇ ਆਹ
ਇਹ ਝੋਟੀ ਦੂਜਾ ਸੂਆ, ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਆ, ਇਹਦੇ ਪੰਜ ਛੇ ਤਰੀਕ ਦਿਨ ਪੂਰੇ ਆ।
ਹਾਂਜੀ
ਝੋਟੀ ਬਾਹਲੀ ਚੰਗੀ ਆ, ਵੱਡੀ ਝੋਟੀ ਹੈ।
ਭਾਰੀ ਝੋਟੀ ਹੈ ਨਾ। ਲਓ ਜੀ ਵੇਖੋ, ਪੂਰੀ ਵਜਨਦਾਰ ਝੋਟੀ ਨਾਲ ਸਿੰਗਲ ਹੱਡੀ।
ਹਾਂ, ਪੂਰਾ ਕੋ ਭਾਲ ਕਰ ਗਈ ਅੱਜ ਝੋਟੀ, ਲੁਹਾਣ ਨੂੰ ਨਾ ਝੋਟੀ ਬਾਹਲੀ ਚੰਗੀ ਹੈ।
ਹਾਂ ਹਾਂ, ਜ਼ਬਰਦਸਤ ਹੈ ਪੂਰੀ ਝੋਟੀ। ਆ ਜੀ ਭਾਈ, ਇੱਧਰ ਇੱਧਰ ਲੈ ਚਲੋ
ਲੈ ਜਾ ਲੰਮੀ ਤੋੜ ਦੇ।
ਅਸੀਂ ਤੋਰ ਦਿੰਨੇ ਇੱਕ ਮਿੰਟ।
ਬਾਈ ਜੀ। ਮਾਲ ਫਿਰ ਤੁਸੀਂ ਇੱਧਰੋਂ ਲੈਣੇ ਹਨਾ, ਉਧਰੋਂ ਨਹੀਂ ਜਾਂਦੇ?
ਹਾਂਜੀ ਹਾਂਜੀ। ਨਹੀਂ, ਉਧਰੋਂ ਦਾ ਝੋਟੀ ਆ, ਉਧਰੋਂ ਆਈ ਆ, ਮਾਲਵੇ ਚੋਂ ਆਈ ਆ, ਏਜੰਸੀਆਂ ਪਹਿਲਾਂ ਝੋਟੀ ਲਿਆਏ ਬੰਦੇ।
ਅੱਛਾ ਠੀਕ ਹੈ। ਹਾਂਜੀ ਹਾਂਜੀ, ਆ ਜਾਓ, ਬਸ ਠੀਕ ਹੈ।
ਹਾਂ, ਆਈ ਆਈ ਉਧਰੋਂ ਹੀ ਹੈ। ਬਹੁਤ ਚੰਗੀ ਝੋਟੀ ਹੈ, ਬਣੂ ਬੜੀ ਹੈ, ਕੱਚੀ ਹੈ ਝੋਟੀ।
ਹਾਂਜੀ ਫਿਰ ਬੋਲੋ।
ਹਾਂਜੀ, ਮੁੱਲ ਤੇ ਭਾਵੇਂ ਇਹਦਾ ਇੱਕ ਪੈਂਤੀ ਕਰੀਏ, ਇੱਕ ਤੀਹ ਕਰੀਏ, ਤੇ ਇੱਕ ਪੰਦਰਾਂ ਦੀ ਦੇ ਦਾਂਗੇ।
ਹਾਂਜੀ, ਇੱਕ ਪੰਦਰਾਂ ਦੇ।
ਇੱਕ ਪੰਦਰਾਂ ਦੀ, ਠੀਕ ਆ, ਛੋੜ ਕਰ ਦਾਂਗੇ।
ਠੀਕ ਆ, ਛੋਟ ਕਰ ਦੋਗੇ? ਚਲੋ ਜਾਣ ਦੋ। ਇਹ ਤੋਕੜ ਗੱਭਣ?
ਇਹ ਕੱਚੀ ਆ ਜੀ, ਦੁੱਧ ਤੇ ਦਿਨੋਂ ਹਟ ਗਈ ਆ ਤੇ ਅੱਠਾਂ ਮਹੀਨੇ ਦੀ ਗੱਭਣਾ, ਢਾਈ ਮਹੀਨੇ ਜਾਣੀ ਕਿ ਰਹਿੰਦੀ ਆ, ਦੋ ਮਹੀਨੇ ਦਸ ਦਿਨ ਰਹਿੰਦੀ ਆ।
ਹਾਂਜੀ। ਅੱਛਾ, ਢਾਈ ਮਹੀਨੇ ਦੁੱਧ ਹੈ ਨਹੀਂ।
ਦੁੱਧ ਹੁਣ ਸੁੱਕ ਗਿਆ, ਦੋ ਮਹੀਨੇ ਦਸ ਦਿਨ ਰਹਿੰਦੀ ਆ।
ਲਓ ਜੀ ਦੇਖੋ ਕਰਾਂ ਦੇ।
ਹਾਂਜੀ, ਦੋ ਮਹੀਨੇ ਦੇ ਦਸ ਦਿਨ ਦੀ ਗਿਣਤੀ ਤੇ ਰਹਿੰਦੀ ਆ।
ਬਸ ਠੀਕ ਆ, ਆ ਜਾਓ।
ਹਾਂਜੀ, ਸੂਆ ਇਹਦਾ ਤੀਜਾ।
ਠੀਕ ਆ।
ਹਾਂਜੀ,
ਤੇ ਇਹਦੀ ਫਿਰ ਕੀਮਤ ਆ?
ਇਹਦੀ ਕੀਮਤ ਜਾਇਜ਼ ਹੀ ਰਹਿਣਾ ਪੰਜਾਹ ਪੰਜਾਹ ਹਜ਼ਾਰ ਰੁਪਏ, ਜ਼ਿਆਦਾ ਨਹੀਂ ਲੈਣੇ।
ਜੈ ਜੀ। ਨਹੀਂ ਨਹੀਂ, ਹੋਰ ਜਾਣ ਦੋ। ਆ ਜਾਓ, ਦੱਸ ਦਿਓ।
ਹੋਰ ਘੱਟ ਦਈਏ? ਹਾਂਜੀ, ਸਹੀ
ਬਿਲਕੁਲ
ਤਾਂ ਪੰਤਾਲੀ ਦੇ ਦਾਂਗੇ, ਪੰਤਾਲੀ ਦੇ ਦਾਂਗੇ ਜੇ ਕੋਈ ਸਾਂਭ ਲੂਗਾ।
ਪੰਤਾਲੀ ਹਜ਼ਾਰ ਦੇ। ਚਲ ਜਾਣ ਦੋ। ਤੇ ਆਹ
ਨਹੀਂ,
ਇੱਕ ਆ ਵੈੜ ਭਾਜੀ,
ਠੀਕ।
ਇਹ ਨਹੀਂ, ਇਹ ਵੱਛੀ ਆ।
ਇੱਕ ਆ ਵੈੜ।
ਅੱਛਾ, ਇਹ ਲਾਸਟ ਪੀਸ ਰਹਿ ਗਿਆ।
ਹਾਂਜੀ, ਉਹ ਮੱਝ ਭੱਜੀ ਲਾਸਟ ਵੱਛੀ ਰਹਿ ਗਈ।
ਇਹ ਗੱਭਣਾ
ਇਹ ਚੌਗੀ ਵੱਛੀ ਆ, ਗੱਭਣਾ ਸੂਣ
ਇਹ ਦਹੀਂ ਸੂਣ
ਬਸ ਤਿਆਰ ਹੀ ਆ।
ਦੇ ਸੂਣ ਡਈ ਅੱਜ ਮੈਂ ਬਾਹਰ ਕੱਢੀ ਰਹੀ, ਮੈਂ ਸੂਣ
ਸੂਣ ਡਈ ਅੱਜ।
ਹਾਂ ਨਹੀਂ ਨਹੀਂ ਠੀਕ ਆ।
ਡਈ ਆ। ਹਾਂ, ਚਾਰ ਦੰਦੀ ਚੌਗੀ ਆ।
ਪਹਿਲਾਂ ਦੂਜਾ ਦੂਜਾ ਸੂਆ ਚੰਗੀ ਬੈਠ ਨਾ ਜੀ, ਇਹ ਵੀ ਬੋਦੀ ਵਾਲੀ ਬੈਠ ਨਾਲ।
ਹਾਂ, ਦੰਦੀ ਚੌਗੀ ਆ, ਪਹਿਲਾ ਸੂਆ ਚੌਗੀ ਦੰਦੀ ਆ, ਪਹਿਲਾ ਸੂਆ ਚੌਗੀ ਆ, ਚਾਰ ਦੰਦ ਆ, ਜਿੱਥੇ ਮਰਜ਼ੀ ਕੋਈ ਵੇਖ ਲੈ।
ਅੱਛਾ ਪਹਿਲਾ ਸੂਆ ਹੀ ਆ। ਹਾਂ ਚਾਰ ਚਾਰ।
ਹਾਂ,
ਲਓ ਜੀ, ਪਹਿਲਾ ਸੂਆ, ਚਾਰ ਰਨ। ਤੇ ਵੇਖੋ
ਠੰਡੀ ਸੀਲ ਬੜੀ ਸਾਊ, ਜਿੰਨਾ ਮਰਜ਼ੀ ਕੋਈ ਘੰਟਾ ਬੈਠਾ ਰਹੇ। ਸੂਣ ਦੀ ਆ, ਦੁੱਧ ਵੱਛੀ ਚੌਵੀ ਪੱਚੀ ਕਿਲੋ ਚਵਾ ਦੂਗੀ।
ਬਸ ਤਿਆਰ ਹੀ ਸਮਝੋ।
ਹਾਂਜੀ ਹਾਂਜੀ।
ਬਾਹਲੀ ਠੰਡੀ ਆ।
ਨਹੀਂ, ਚੰਗੀ ਗੱਲ।
ਜਮਾਂ ਜਿੱਥੇ ਮਰਜ਼ੀ ਕੋਈ ਘੰਟਾ ਬੈਠਾ ਰਹੇ ਥੱਲੇ, ਮਤਲਬ ਇਹਨੂੰ ਪਤਾ ਨਹੀਂ ਕੀ ਹੈ, ਕੀ ਨਹੀਂ, ਕੋਈ ਗੱਲ ਨਹੀਂ।
ਹੂੰ ਤੇ ਫਿਰ ਇਹਦੀ ਕੀਮਤ ਲਾਸਟ ਪੀਸ ਹੀ ਆ ਹੁਣ ਐਂਡ ਵਾਲਾ।
ਠੰਡੀ ਬੜੀ। ਮੁੱਲ ਦੇ ਤਾਂ ਭਾਵੇਂ ਅੱਸੀ ਵੀ ਕਰੀਏ ਤੇ ਸੱਤਰ ਦੀ ਦੇ ਦਾਂਗੇ।
ਹਾਂਜੀ, ਇੱਕੋ ਹੀ ਗੱਲ ਆ,
ਹਾਂਜੀ, ਚੱਲ ਦੋ ਹੋਰ ਛੱਡ ਦਾਂਗੇ।
ਪੂਰੇ ਪੈਂਹਠ ਦੀ ਜਾਂਦੀ ਜਾਣ ਦਿਓ, ਚਲੋ ਜਾਣ ਦਿਓ, ਨਿਬੇੜੋ ਕੰਮ, ਕੋਈ ਨਹੀਂ, ਗਾਂਹ ਵੇਚੋ ਤੇ ਹੋਰ ਲਿਆਓ ਕਿ ਨਹੀਂ।
ਨਹੀਂ, ਨਾ ਕਰੋ ਏਦਾਂ। ਵੱਛੀ ਜ਼ਿਆਦਾ ਚੰਗੀ ਆ, ਵੱਛੀ ਜ਼ਿਆਦਾ ਚੰਗੀ ਆ, ਜਿਹੜਾ ਖੜੂਗਾ ਯਾਦ ਕਰੂਗਾ।
ਬਿਲਕੁਲ, ਚਲੋ ਬਸ। ਨਹੀਂ, ਰੇਟ ਤੁਹਾਡਾ ਬਿਲਕੁਲ ਜਾਇਜ਼ ਆ।
ਹਾਂ, ਨਹੀਂ ਜ਼ਿਆਦਾ ਨਹੀਂ ਮੁੱਲ ਫਿਰ ਤੇ ਜਾਇਜ਼ ਜਾਇਜ਼ ਚਲੋ ਵਿਕ ਜਾਂਦਾ ਮਾਲ, ਜ਼ਿਆਦਾ ਫਿਰ ਵਿਕਦਾ ਨਹੀਂ ਮੁੜ ਕੇ।
ਬਸ ਬਸ, ਹਾਂ ਬਿਲਕੁਲ, ਬਸ ਜੀ ਬਸ।
ਹਾਂਜੀ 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 ਹਾਂਜੀ।
ਬੋਲੋ ਫਿਰ ਨੰਬਰ ਜੀ, ਨੰਬਰ।
ਨੰਬਰ ਅਠਾਨਵੇਂ ਸੱਤ ਅੱਸੀ ਇਕਵੰਜਾ ਤਿੰਨ ਅੱਸੀ, ਅਠਾਨਵੇਂ ਸੱਤ ਅੱਸੀ ਇਕਵੰਜਾ ਤਿੰਨ ਅੱਸੀ।
ਹਾਂਜੀ, ਇੱਕ ਵਾਰੀ ਫਿਰ ਬੋਲੋ। ਠੀਕ ਹੈ, ਪਿੰਡ ਗੱਗੜਪਾਣਾ।
ਪਿੰਡ ਗੱਗੜਭਾਣਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।